ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਵਿੱਚ ਅੱਜ ਦੁਪਹਿਰ ਦੇ ਵੇਲੇ ਕਾਂਗਰਸੀ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ, ਜਿਹੜੇ ਇਸ ਟਾਈਮ ਮੌਜੂਦਾ ਜ਼ਿਲ੍ਹਾ ਪ੍ਰਧਾਨ ਹੈਗੇ ਆ ਕਾਂਗਰਸ ਦੇ, ਜਦੋਂ ਆਪਣੇ ਸਮਰਥਕਾਂ ਦੇ ਨਾਲ ਨੋਮੀਨੇਸ਼ਨ ਦੇ ਲਈ ਜਾ ਰਹੇ ਹੈਗੇ, ਕਿਉਂਕਿ ਪੰਚਾਇਤੀ ਚੋਣਾਂ ਹੈਗੀਆਂ ਨੇ ਤੇ ਨੋਮੀਨੇਸ਼ਨ ਦੇ ਲਈ ਉਹ ਜਾ ਰਹੇ ਹੈਗੇ ਸੀਗੇ, ਤਾਂ ਰਸਤੇ ਦੇ ਵਿੱਚ ਦੂਜੀ ਧਿਰ, ਸੱਤਾਧਾਰੀ ਪਾਰਟੀ ਦਾ ਦੱਸਿਆ ਜਾ ਰਿਹਾ ਹੈਗਾ ਕਿ ਦੂਜੀ ਧਿਰ ਦੇ ਵੱਲੋਂ ਜਿਹੜਾ ਉੱਥੇ ਇੱਟਾਂ ਰੋੜੇ ਜਿਹੜੇ ਆ ਚਲਾਏ ਜਾਂਦੇ ਹੈਗੇ ਆ, ਤਾਂ ਉੱਥੇ ਜਿਹੜੀ ਹੈ ਝੜਪ ਹੋ ਜਾਂਦੀ ਹੈ, ਤਾਂ ਜਿਸ ਦੇ ਵਿੱਚ ਕੁਲਬੀਰ ਸਿੰਘ ਜੀਰਾ ਘਾਇਲ ਹੋ ਜਾਂਦੇ ਆ, ਹੋਰ ਕਈ ਜਣੇ ਜਿਹੜੇ ਆ ਘਾਇਲ ਹੋ ਜਾਂਦੇ ਆ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਫਾਇਰਿੰਗ ਹੋਈ ਹੈ। ਤਾਂ ਕੁਲਬੀਰ ਸਿੰਘ ਜੀਰਾ ਦੇ ਨਾਲ ਵੀ ਗੱਲਬਾਤ ਕੀਤੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਹਾਲਾਂਕਿ ਜਿਹੜਾ ਕੁਲਬੀਰ ਸਿੰਘ ਜੀਰਾ ਜਿਹੜੇ ਉਹ ਜ਼ਖਮੀ ਹੈ, ਉਹ ਜੀਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਇਸ ਟਾਈਮ ਜੀਰਾ ਹਸਪਤਾਲ ਦੇ ਵਿੱਚ ਮੌਜੂਦ ਹੈਗੇ ਆ। ਤੁਸੀਂ ਦੇਖ ਸਕਦੇ ਹੈਗੇ ਹੋ ਸਮਰਥਕ ਜਿਹੜੇ ਆ ਉਹ ਬਾਹਰ ਮੌਜੂਦ ਹੈਗੇ ਆ। ਹਸਪਤਾਲ ਦੇ ਬਾਹਰ ਜਿਹੜਾ ਜਿਹੜੇ ਇਕੱਠੇ ਹੋਏ ਹੋਏ ਆ, ਤਾਂ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜੇ ਵੱਖ-ਵੱਖ ਲੀਡਰ ਜਿਹੜੇ ਆ ਉਹ ਪਹੁੰਚ ਰਹੇ ਆ। ਸਾਡੇ ਨਾਲ ਜੀਰਾ ਤੋਂ ਸਾਡੇ ਜਿਹੜੇ ਸਾਥੀ ਹੈਗੇ ਨੇ ਸਤੀਸ਼ ਵਿਜ, ਉਹ ਮੌਜੂਦ ਨੇ। ਵਿਜ, ਅੱਜ ਕੀ ਹੋਇਆ ਕੀ ਹੈ ਜੀਰਾ ਦੇ ਵਿੱਚ ਔਰ ਕਿੰਨੇ ਵਜੇ ਦੀ ਇਹ ਘਟਨਾ ਹੋਈ ਹੈ, ਹੋਇਆ ਕੀ ਹੈ?
ਚੋਪੜਾ ਜੀ, ਜੇਕਰ ਗੱਲ ਕੀਤੀ ਜਾਵੇ ਇਸ ਘਟਨਾ ਦੀ ਤਾਂ ਇਹ ਕਰੀਬ ਕਰੀਬ ਤਿੰਨ ਤੋਂ ਸਵਾ ਤਿੰਨ ਦਾ ਸਮਾਂ ਸੀਗਾ ਔਰ ਕੁਲਬੀਰ ਜ਼ੀਰਾ ਜੋ ਕਿ ਆਪਣੇ ਸਰਪੰਚੀ ਦੇ ਜਿਹੜੇ ਉਮੀਦਵਾਰ ਸੀ, ਜਿਨ੍ਹਾਂ ਵੱਲੋਂ ਨੋਮੀਨੇਸ਼ਨ ਫਾਈਲ ਕਰਨੀ ਸੀਗੀ, ਉਹਨਾਂ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਵੱਡੇ ਕਾਫਲੇ ਦੇ ਵਿੱਚ ਫਿਰੋਜ਼ਪੁਰ ਰੋਡ ਤੇ ਸਥਿਤ ਜੀਵਨਮਲ ਸਰਕਾਰੀ ਹਾਈ ਸਕੂਲ ਵਿਖੇ, ਜਿੱਥੇ ਨੋਮੀਨੇਸ਼ਨ ਦੀ ਇਹ ਪ੍ਰਕਿਰਿਆ ਜਿਹੜੀ ਚੱਲਦੀ ਪਈ ਸੀ, ਉੱਥੇ ਜਾ ਰਹੇ ਸੀਗੇ ਤੇ ਜਦੋਂ ਹੀ ਕੁਲਬੀਰ ਜ਼ੀਰਾ ਆਪਣੇ ਸਮਰਥਕਾਂ ਦੇ ਨਾਲ ਘੰਟਾਘਰ ਚੌਂਕ ਵਿਖੇ ਪਹੁੰਚੇ ਤਾਂ ਦੂਸਰੀ ਪਾਰਟੀ ਵੱਲੋਂ ਜਿਹੜਾ ਆਹਮੋ ਸਾਹਮਣੇ ਇਹਨਾਂ ਦੀ ਤਕਰਾਰ ਹੋ ਗਈ ਔਰ ਤਕਰਾਰ ਨੂੰ ਲੈ ਕੇ ਪਹਿਲਾਂ ਇੱਟਾਂ ਰੋੜੇ ਚੱਲੇ, ਉਸ ਤੋਂ ਬਾਅਦ ਡਾਂਗ ਸੋਟੇ ਤੋਂ ਇਲਾਵਾ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਸਥਿਤੀ ਉਸ ਟਾਈਮ ਤੇ ਇੰਨੀ ਜ਼ਿਆਦਾ ਤਣਾਅਪੂਰਨ ਹੋ ਗਈ ਸੀ ਕਿ ਉਸ ਜਗ੍ਹਾ ਤੇ ਖੜੇ ਹੋਣਾ ਵੀ ਮੁਸ਼ਕਿਲ ਹੋ ਗਿਆ ਸੀ। ਪੁਲਿਸ ਵੱਲੋਂ ਇਸ ਸਥਿਤੀ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਵੀ ਜਿਹੜਾ ਇਸ ਭੀੜ ਨੂੰ ਤਿੱਤਰ-ਬਿੱਤਰ ਕਰਨ ਦੇ ਲਈ ਜਿਹੜੀ ਹੈ ਫਾਇਰਿੰਗ ਕੀਤੀ ਗਈ, ਹਵਾਈ ਫਾਇਰ ਹੋਏ, ਤਾਂ ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਜਿਹੜੀ ਹੈ ਸਥਿਤੀ ਕਾਬੂ ਦੇ ਵਿੱਚ ਆਈ। ਲੇਕਿਨ ਇਸ ਗੋਲੀਬਾਰੀ ਦੇ ਵਿੱਚ, ਇਸ ਲੜਾਈ ਝਗੜੇ ਦੇ ਵਿੱਚ ਕੁਲਬੀਰ ਜ਼ੀਰਾ ਔਰ ਉਹਨਾਂ ਦੇ ਕਈ ਜਿਹੜੇ ਸਾਥੀ ਆ ਉਹ ਜ਼ਖਮੀ ਹੋਏ ਆ। ਤਾਂ ਕੁਲਬੀਰ ਜ਼ੀਰਾ ਸਿਵਲ ਹਸਪਤਾਲ ਜੀਰਾ ਵਿਖੇ ਜ਼ੇਰੇ ਇਲਾਜ ਨੇ ਔਰ ਉਹਨਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ। ਕੁਲਬੀਰ ਜ਼ੀਰਾ ਦੇ ਅੱਖ ਦੇ ਉੱਪਰ ਔਰ ਉਹਨਾਂ ਦੇ ਸਰੀਰ ਦੇ ਉੱਪਰ ਜਿਹੜੀਆਂ ਸੱਟਾਂ ਲੱਗੀਆਂ ਨੇ।
ਇਹ ਇਹ ਕਿਹਾ ਜਾ ਰਿਹਾ ਸੀ ਕੁਲਬੀਰ ਸਿੰਘ ਜੀਰਾ ਦੇ ਗੋਲੀ ਲੱਗੀ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈ, ਉਹਨਾਂ ਦੇ ਸੱਟਾਂ ਲੱਗੀਆਂ ਹੈਗੀਆਂ ਨੇ।
ਐਕਚੁਅਲੀ ਗੱਲ ਐਦਾਂ ਹੋਈ ਸੀ, ਜਦੋਂ ਇਹ ਸਾਰਾ ਵਾਕਾ ਹੋਇਆ ਤਾਂ ਉਸ ਟਾਈਮ ਤੇ ਭਗਦੜ ਮਚ ਗਈ ਔਰ ਸਮਰਥਕਾਂ ਦੇ ਵਿੱਚੋਂ ਇਹ ਗੱਲਾਂ ਬਾਹਰ ਆ ਗਈਆਂ ਕਿ ਕੁਲਬੀਰ ਜ਼ੀਰਾ ਦੇ ਗੋਲੀ ਲੱਗੀ ਹੈ। ਲੇਕਿਨ ਉਸ ਤੋਂ ਬਾਅਦ ਕੁਲਬੀਰ ਜ਼ੀਰਾ ਉਸੇ ਜਗ੍ਹਾ ਤੇ ਮੌਜੂਦ ਰਹੇ, ਆਪਣੇ ਸਮਰਥਕਾਂ ਦੇ ਨਾਲ ਉਸੇ ਜਗ੍ਹਾ ਤੇ ਖੜੇ ਰਹੇ ਔਰ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਸੀਗੀ ਕਿ ਇਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਤਾਂ ਉਸ ਤੋਂ ਕੁਝ ਸਮਾਂ ਬਾਅਦ ਜਦੋਂ ਕੁਲਬੀਰ ਜ਼ੀਰਾ ਸਿਵਲ ਹਸਪਤਾਲ ਜੀਰਾ ਵਿਖੇ ਇਲਾਜ ਕਰਵਾਉਣ ਦੇ ਲਈ ਪਹੁੰਚੇ ਤਾਂ ਉਦੋਂ ਉਸ ਸਮੇਂ ਇਸ ਗੱਲ ਦਾ ਖੁਲਾਸਾ ਹੋਇਆ ਕਿ ਉਹਨਾਂ ਦੀ ਅੱਖ ਦੇ ਉੱਪਰ ਹੈ ਜਿਹੜੀ ਹੈ ਗੋਲੀ ਨਹੀਂ ਲੱਗੀ, ਬਲਕਿ ਕਿਰਪਾਨ ਜਿਹੜੀ ਉਹਨਾਂ ਦੇ ਵੱਜੀ ਹੈ। ਕੁਲਬੀਰ ਜ਼ੀਰਾ ਨੇ ਕਿਹਾ ਕਿ ਮੇਰੀ ਅੱਖ ਦੇ ਉੱਪਰ ਕਿਰਪਾਨ ਵੱਜੀ ਹੈ।
ਇਹ ਜਦੋਂ ਨੋਮੀਨੇਸ਼ਨ ਦੇ ਲਈ ਜਾ ਰਹੇ ਹੈਗੇ, ਸਮਰਥਕ ਜਾ ਰਹੇ ਹੈਗੇ ਸੀਗੇ, ਜਿਹੜੀ ਸਾਡੇ ਸਾਹਮਣੇ ਵੀਡੀਓ ਵੀ ਆਈ ਹੈਗੀ ਆ, ਤਾਂ ਦੂਜੇ ਪਾਸੇ ਕੌਣ ਖੜੇ ਸੀ? ਦੂਜੇ ਪਾਸੇ ਕਿਹੜੀ ਪਾਰਟੀ ਹੈਗੀ ਸੀਗੀ ਜਾਂ ਲੋਕ ਹੈਗੇ ਸੀ ਜਿਨ੍ਹਾਂ ਦੇ ਵੱਲੋਂ ਇੱਟਾਂ ਰੋੜੇ ਜਿਹੜੇ ਆ ਚਲਾਏ ਗਏ, ਜਿਹੜੇ ਇਲਜ਼ਾਮ ਲਗਾਏ ਗਏ ਕੁਲਬੀਰ ਸਿੰਘ ਜੀਰਾ ਵੱਲੋਂ?
ਦੂਸਰੇ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਸੱਤਾ ਧਿਰ ਪਾਰਟੀ ਦੇ ਹੀ ਸੀਗੇ ਵਰਕਰ ਜੋ ਕਿ ਖੜੇ ਹੋਏ ਸੀ। ਐਕਚੁਅਲੀ ਸਵੇਰ ਤੋਂ ਹੀ ਜਿਹੜੀ ਹੈ ਨੋਮੀਨੇਸ਼ਨ ਦੀ ਪ੍ਰਕਿਰਿਆ ਜਿਹੜੀ ਹੈ ਜੀਵਨ ਮੱਲ ਹਾਈ ਸਕੂਲ ਦੇ ਵਿੱਚ ਚੱਲਦੀ ਪਈ ਸੀ ਔਰ ਦੁਪਹਿਰ ਦੋ ਢਾਈ ਵਜੇ ਤੱਕ ਬਿਲਕੁਲ ਪੀਸਫੁਲੀ ਮਾਹੌਲ ਸੀਗਾ। ਤਾਂ ਜਿਉਂ ਹੀ ਕੁਲਬੀਰ ਜ਼ੀਰਾ ਹੁਣੀ ਆਏ ਆਪਣੇ ਨੋਮੀਨੇਸ਼ਨ ਕਰਵਾਉਣ ਦੇ ਲਈ, ਆਪਣੇ ਉਮੀਦਵਾਰਾਂ ਦੇ ਨੋਮੀਨੇਸ਼ਨ ਕਰਵਾਉਣ ਦੇ ਲਈ, ਤਾਂ ਇੱਕਦਮ ਹੱਲਾ ਗੁੱਲਾ ਹੋ ਗਿਆ ਔਰ ਦੋਨੋਂ ਧਿਰਾਂ ਜਿਹੜੀਆਂ ਆਪਸ ਦੇ ਵਿੱਚ ਭਿੜ ਗਈਆਂ।
ਤਾਂ ਬਿਲਕੁਲ, ਹੁਣ ਕਿੰਨੇ ਜਣੇ ਜਿਹੜੇ ਆ ਉਹ ਜ਼ਖਮੀ ਹੋਏ ਆ? ਹਾਲਾਂਕਿ ਕਿਸੇ ਦੇ ਕਿਹਾ ਜਾ ਰਿਹਾ ਹੈਗਾ ਜਿਹੜੀ ਗੋਲੀ ਵੀ ਚੱਲੀ ਹੈ, ਕੋਈ ਜ਼ਖਮੀ ਵੀ ਹੋਇਆ ਇਸ ਦੇ ਵਿੱਚ? ਕਿੰਨੇ ਜਣੇ ਜ਼ਖਮੀ ਹੋਏ ਆ?
ਜ਼ਖਮੀਆਂ ਦੀ ਜੇਕਰ ਗੱਲ ਕੀਤੀ ਜਾਵੇ, ਸਿਵਲ ਹਸਪਤਾਲ ਜ਼ੀਰਾ ਵਿਖੇ ਕੁਲਬੀਰ ਜ਼ੀਰਾ ਸਮੇਤ ਅੱਠ ਜਣੇ ਆ ਜਿਹੜੇ ਜ਼ਖਮੀ ਹੈ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਵੀ ਹੈ। ਔਰ ਗੋਲੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਦੋ ਜਣੇ ਆ ਜਿਨ੍ਹਾਂ ਦੇ ਗੋਲੀ ਦੱਸਿਆ ਜਾ ਰਿਹਾ ਵੀ ਇਹਨਾਂ ਦੇ ਗੋਲੀ ਲੱਗੀ ਹੈ। ਇੱਕ ਜਿਹੜਾ ਹੈਗਾ ਨੌਜਵਾਨ ਪਿਆ ਹੋਇਆ ਸਿਵਲ ਹਸਪਤਾਲ ਜ਼ੀਰਾ ਦੇ ਵਿੱਚ, ਉਸ ਦੇ ਬਾਜ਼ੂ ਤੇ ਵੀ ਗੋਲੀ ਲੱਗੀ ਔਰ ਉਸਦੇ ਦੱਸਣ ਦੇ ਮੁਤਾਬਕ ਕਿ ਉਸ ਦੀ ਲੱਤ ਦੇ ਵਿੱਚ ਵੀ ਗੋਲੀ ਲੱਗੀ ਔਰ ਗੋਲੀ ਹੱਲੇ ਅੰਦਰ ਹੈ। ਪਰ ਬਾਕੀ ਜਿਹੜਾ ਇਸ ਮਾਮਲੇ ਦੇ ਵਿੱਚ ਕੁੱਲ ਕਿੰਨੇ ਜ਼ਖਮੀ ਹੋਏ ਹੈ ਜਾਂ ਉਹ ਕਿਸ ਤਰ੍ਹਾਂ ਗੋਲੀ ਦੇ ਨਾਲ ਹੋਇਆ ਜਾਂ ਉਸ ਤੋਂ ਇਲਾਵਾ ਕਿਸੇ ਹੋਰ ਹਥਿਆਰ ਦੇ ਨਾਲ ਹੋਇਆ, ਤਾਂ ਇਹ ਤਾਂ ਜਦੋਂ ਡਾਕਟਰੀ ਜਾਂਚ ਹੋਏਗੀ ਉਹਦੇ ਵਿੱਚ ਹੀ ਖੁਲਾਸੇ ਹੋਣਗੇ ਵੀ ਕਿਤੇ ਕਿਤੇ ਜਿਹੜੀ ਆ ਗੋਲੀ ਲੱਗੀ ਹੈ। ਔਰ ਦੂਸਰੀ ਧਿਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੂਸਰੀ ਧਿਰ ਦੇ ਕਿੰਨੇ ਬੰਦੇ ਜ਼ਖਮੀ ਨੇ, ਉਹ ਹੱਲੇ ਤੱਕ ਇਸ ਸੰਬੰਧੀ ਕੋਈ ਵੀ ਜਾਣਕਾਰੀ ਜਿਹੜੀ ਨਹੀਂ ਹੈ।
ਤਾਂ ਬਿਲਕੁਲ, ਇਹ ਸਾਡੇ ਸਹਿਯੋਗੀ ਸਨ ਸਤੀਸ਼ ਵਿਜ, ਜਿਨ੍ਹਾਂ ਨੇ ਸਾਰੀ ਜਿਹੜੀ ਹੈ ਜਾਣਕਾਰੀ ਦਿੱਤੀ ਔਰ ਇਹ ਉਸ ਟਾਈਮ ਤੇ ਉੱਤੇ ਉੱਥੇ ਕਵਰ ਕਰ ਰਹੇ ਹੈਗੇ ਸੀਗੇ। ਹਾਲਾਂਕਿ ਉਹ ਪੁਲਿਸ ਦੇ ਵੱਲੋਂ ਉੱਥੇ ਹਵਾਈ ਫਾਇਰਿੰਗ ਵੀ ਕੀਤੀ ਗਈ ਹੈ, ਕਿਉਂਕਿ ਉੱਥੇ ਭੀੜ ਦੇ ਵੱਲੋਂ ਜਦੋਂ ਝੜਪ ਹੁੰਦੀ ਆਪਸ ਦੇ ਵਿੱਚ ਤਾਂ ਉਹਨਾਂ ਨੂੰ ਖਦੇੜਨ ਦੇ ਵਾਸਤੇ। ਤਾਂ ਇਸ ਦੇ ਵਿੱਚ ਐਸਪੀ ਦਾ ਬਿਆਨ ਵੀ ਆਇਆ ਹੈਗਾ, ਪੁਲਿਸ ਅਧਿਕਾਰੀਆਂ ਨੇ ਬਿਆਨ ਵੀ ਜਾਰੀ ਕੀਤਾ ਹੈਗਾ, ਤਾਂ ਉਹਨਾਂ ਨੇ ਦੱਸਿਆ ਹੈਗਾ ਕਿ ਜਿਹੜਾ ਹੁਣ ਸਥਿਤੀ ਜਿਹੜੀ ਹੈ ਉਹ ਕੰਟਰੋਲ ਦੇ ਵਿੱਚ ਹੈਗੀ ਹੈ। ਹਾਲਾਂਕਿ ਇਸ ਦੇ ਵਿੱਚ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਸਿਵਲ ਹਸਪਤਾਲ ਦੇ ਵਿੱਚ ਅਸੀਂ ਮੌਜੂਦ ਆ, ਤਾਂ ਇੱਥੇ ਜਿਹੜੇ ਸਮਰਥਕ ਨੇ ਤੁਸੀਂ ਦੇਖ ਸਕਦੇ ਹੈਗੇ ਸਾਡੇ ਪਿੱਛੇ ਜਿਹੜੀ ਤਸਵੀਰਾਂ ਹੈ ਕਿ ਉਹ ਇੱਥੇ ਜੁਟੇ ਹੋਏ ਆ ਔਰ ਇੱਥੇ ਪਹੁੰਚੇ ਹੋਏ ਨੇ। ਜਿਹੜਾ ਕੁਲਬੀਰ ਜੀਰਾ ਜਿਹੜਾ ਇੱਥੇ ਸੀਗੇ, ਕੁਲਬੀਰ ਜੀਰਾ ਦੇ ਨਾਲ ਸੀਗੇ, ਤਾਂ ਗੱਲਬਾਤ ਵੀ ਕਰਾਂਗੇ। ਜਿਹੜੇ ਉਹਨਾਂ ਦੇ ਸਮਰਥਕ ਜਿਹੜੇ ਆ ਉਹ ਮੌਜੂਦ ਹੈਗੇ ਸੀਗੇ, ਨਾਲ ਹੀ ਜਾ ਰਹੇ ਹੈਗੇ ਸੀਗੇ। ਕੀ ਇਹ ਹੋਇਆ ਕੀ ਉਸ ਟਾਈਮ ਦੇ ਉੱਤੇ, ਕਿਉਂਕਿ ਤੁਸੀਂ ਨਾਲ ਹੀ ਹੈਗੇ ਸੀ, ਸੀ ਵੀਡੀਓ ਦੇਖੀ ਕੁਲਬੀਰ ਸਿੰਘ ਜੀਰਾ ਜਦੋਂ ਅੱਗੇ ਜਾ ਰਹੇ ਹੈਗੇ ਸੀ, ਟਰਾਲੀ ਆਂਦੀ ਹੈ, ਕੀ ਹੋਇਆ ਕੀ ਉੱਥੇ
ਦੇਖੋ ਜੀ, ਸਵੇਰ ਤੋਂ ਲੈ ਕੇ ਇਹਨਾਂ ਨੇ ਪ੍ਰਸ਼ਾਸਨ ਨੇ ਇਹ ਗੱਲ ਕੀਤੀ ਸੀ ਐਮਐਲਏ ਜੀਰਾ ਸਾਹਿਬ ਨਾਲ ਵੀ ਅਸੀਂ ਤੁਹਾਡੇ ਕਾਗਜ਼ ਭਰਾਵਾਂਗੇ, ਤੁਸੀਂ ਸਿਰਫ ਉਹ ਕੈਂਡੀਡੇਟ ਭੇਜ ਦਿਓ ਜਿਨ੍ਹਾਂ ਨੇ ਫਾਈਲਾਂ ਭਰੀਆਂ ਨੇ, ਅਸੀਂ ਆਪਣੀ ਗੱਡੀ 'ਚ ਲੈ ਕੇ ਜਾਵਾਂਗੇ ਤੇ ਕਾਗਜ਼ ਭਰਾ ਕੇ ਵਾਪਸ ਛੱਡ ਕੇ ਜਾਵਾਂਗੇ। ਉਹ ਦਾ ਟਾਈਮ ਦਿੰਦੇ ਦਿੰਦੇ ਗਿਆਰਾਂ ਵਜੇ ਜਾਂਦੇ ਆ, ਬਾਰਾਂ ਵਜੇ ਜਾਂਦੇ ਆ, ਸਾਢੇ ਬਾਰਾਂ ਵਜੇ ਜਾਂਦੇ ਆ, ਤੇ ਉਹਨਾਂ ਦਾ ਮਕਸਦ ਇਹ ਸੀ ਵੀ ਜਦ ਤਿੰਨ ਵਜੇ ਦਾ ਟਾਈਮ ਹੈ ਪੂਰਾ ਆ ਜਾਏ। ਜਦੋਂ ਦੋ ਵਜੇ ਨੇ ਇਹਨਾਂ ਨੇ ਕਿਹਾ ਵੀ ਅਸੀਂ ਗੱਡੀ ਇੱਕ ਭੇਜ ਦਿੰਦੇ, ਤੁਸੀਂ ਵੀਹ ਬੰਦੇ ਆਪਣੇ ਫਾਈਲਾਂ ਤਿਆਰ ਨੇ ਉਹ ਭੇਜ ਦਿਓ। ਲੇਕਿਨ ਜੀਰਾ ਸਾਹਿਬ ਦੀ ਇਹ ਸੋਚ ਹੈ ਕਿ ਮੈਂ ਪਹਿਲਾਂ ਅੱਗੇ ਨਾਲ ਜਾਊਂਗਾ, ਜੇ ਗੋਲੀ ਵੱਜੇਗੀ ਤੇ ਮੇਰੇ ਪਹਿਲਾਂ ਵੱਜੂਗੀ, ਵਰਕਰ ਦੇ ਬਾਅਦ ਚ ਵੱਜੇਗੀ, ਕਿਉਂਕਿ ਸਾਨੂੰ ਪਤਾ ਸੀ।
ਹੋਇਆ ਕੀ ਫਿਰ ਫਿਰ ਹੋਇਆ
ਜਦੋਂ ਅਸੀਂ ਉੱਥੇ ਪਹੁੰਚੇ ਹਾਂ, ਉਹਨਾਂ ਨੇ ਪਹਿਲਾਂ ਸਾਰਾ ਤਿਆ- ਉਹਨਾਂ ਨੇ ਪਹਿਲਾਂ ਸਾਰਾ ਕੁਝ ਅਰੇਂਜਮੈਂਟ ਕੀਤਾ ਹੋਇਆ ਸੀਗਾ ਟੋਟਲੀ। ਜਿਹੜੀ ਗੱਲ ਪਰ ਜੀਰਾ ਸਾਹਿਬ ਨੇ ਸਵੇਰ ਤੋਂ ਕਹਿ ਰਹੇ ਸੀ ਵੀ ਟ- ਟ- ਟਰੈਕਟਰ ਟਰਾਲੀ ਹੈ, ਉਹਦੇ ਵਿੱਚ ਇੱਟ ਰੋੜੇ ਇਕੱਠੇ ਕੀਤੇ ਨੇ, ਜਾਂ ਤਾਂ ਉਹਨੂੰ ਤੁਸੀਂ ਕਬਜ਼ੇ 'ਚ ਲੈ ਲਓ। ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਵੀ ਨਹੀਂ, ਕੁਝ ਵੀ ਨਹੀਂ ਹੈਗਾ। ਲੇਕਿਨ ਜਦੋਂ ਅਸੀਂ ਗਏ ਹਾਂ ਤੇ ਪ੍ਰਸ਼ਾਸਨ ਨੇ ਖੁਦ ਟਰੈਕਟਰ ਟਰਾਲੀ ਲਿਆ ਕੇ ਤੇ ਜੀਰਾ ਸਾਹਿਬ ਦੇ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਤੇ ਉੱਟਾਂ ਨੇ ਇੱਟਾਂ ਰੋੜੇ ਚਲਾਏ। ਜੇ ਇਹ ਤੋਂ ਅਸੀਂ ਜਵਾਬ ਜਵਾਬ ਵਿੱਚ ਅੱਗੇ ਨਾ ਕੱਢਦੇ ਤੇ ਹੋ ਸਕਦਾ ਹੈ ਵੀ ਟਰੈਕਟਰ ਟਰਾਲੀ ਜੀਰਾ ਸਾਹਿਬ ਦੇ ਉੱਪਰ ਚੜ੍ਹ ਜਾਂਦਾ ਤੇ ਜਾਨੀ ਮਾਲੀ ਨੁਕਸਾਨ ਵੀ ਹੁੰਦਾ।
ਹੂੰ ਫਿਰ ਗੋਲੀ ਵੀ ਚੱਲੀ?
ਗੋਲੀ ਵੀ ਚੱਲੀ ਜੀ। ਦੇਖੋ, ਜਿੱਥੇ ਉਹਦੇ ਇੱਟ ਰੋੜਾ ਚੱਲਿਆ, ਉਹ ਅਸੀਂ ਤਾਂ ਲੈ ਕੇ ਆਏ ਨਹੀਂ, ਉਹ ਤਾਂ ਉਹ ਹੀ ਲੈ ਕੇ ਆਏ ਨੇ ਨਾ, ਤੇ ਪ੍ਰਸ਼ਾਸਨ ਨੇ ਦਵਾਇਆ ਜੀ।
ਹੂੰ ਹੂੰ ਤਾਂ ਬਿਲਕੁਲ ਜਿਹੜਾ ਇਹਨਾਂ ਦੇ ਵੱਲੋਂ ਪ੍ਰਸ਼ਾਸਨ ਤੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਹੈਗੇ ਨੇ, ਔਰ ਹਾਲਾਂਕਿ ਇਸ ਦੇ ਵਿੱਚ ਐਸਪੀ ਨੇ ਜਿਹੜੀ ਜਾਣਕਾਰੀ ਦਿੱਤੀ ਹੈਗੀ ਹੈ, ਉਹਨਾਂ ਦਾ ਦੱਸਣਾ ਹੈਗਾ ਕਿ ਜਿਹੜੇ ਇੱਥੇ ਇੱਟਾਂ ਰੋੜੇ ਜਿਹੜੇ ਨੇ ਉਹ ਚੱਲੇ ਹੈਗੇ ਆ, ਪਰ ਵੀਡੀਓ ਜਿਹੜੀਆਂ ਸਾਹਮਣੇ ਆਈਆਂ ਹੈਗੀਆਂ ਨੇ ਉੱਥੇ ਭੀੜ ਨੂੰ ਖਦੇੜਨ ਦੇ ਲਈ ਜਿਹੜੀ ਹੈ ਪੁਲਿਸ ਦੇ ਵੱਲੋਂ ਵੀ ਹਵਾਈ ਫਾਇਰਿੰਗ ਕਰਦੇ ਹੋਏ ਨਜ਼ਰ ਵੀ ਆਏ ਹੈਗੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਤਾਂ ਵੱਖ-ਵੱਖ ਜਿਹੜੇ ਨੇਤਾ ਨੇ ਉਹ ਵੀ ਇੱਥੇ ਪਹੁੰਚ ਰਹੇ ਹੈਗੇ ਆ ਕੁਲਬੀਰ ਸਿੰਘ ਜੀਰਾ ਦਾ ਹਾਲ ਜਾਣਨ ਦੇ ਲਈ। ਤਾਂ ਹੁਣ ਅੱਗੋਂ ਜਿਹੜੀ ਪੁਲਿਸ ਦੇ ਵੱਲੋਂ ਆ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਕਿੰਨੇ ਜ਼ਖਮੀ ਹੋਏ ਆ, ਕੀ ਜਿਹੜੀ ਹੈ ਸਾਰੀ ਜਾਣਕਾਰੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।